ਰੈਡੀ। ਮਨੁੱਖ ਨੇ ਮੁੱਢਲੇ ਵਸੇਵੇ ਕੁਦਰਤ ਦੇ ਆਹਲਣਿਆਂ ਵਿੱਚ ਪਾਏ ਡੰਡੀ। ਪਹਾੜਾਂ ਦੀਆਂ ਕੰਦਰਾਂ, ਗੁਫਾਵਾਂ ਉਹਦੇ ਲਈ ਆਪਣੀ ਹੋਂਦ ਬਚਾਉਣ ਦੇ ਵਧੀਆ ਵਸੇਵੇ ਸਾਬਤ ਹੋਏ ਡੰਡੀ। ਜਦੋਂ ਉਹਨੇ ਕੁਦਰਤ ਅਤੇ ਆਲੇ-ਦੁਆਲੇ ਉੱਤੇ ਕਿਸੇ ਹੱਦ ਤੱਕ ਕਾਬੂ ਪਾ ਲਿਆ ਅਤੇ ਖੇਤੀ ਕਰਨ ਲੱਗਾ ਤਾਂ ਉਹਨੂੰ ਨਵੇਂ ਵਸੇਵਿਆਂ ਦੀ ਲੋੜ ਪਈ ਡੰਡੀ। ਖੇਤੀ ਨੂੰ ਜਾਨਵਰਾਂ ਅਤੇ ਪੰਛੀਆਂ ਤੋਂ ਬਚਾਉਣ ਲਈ ਜ਼ਰੂਰੀ ਸੀ ਕਿ ਇਸ ਦੇ ਨੇੜੇ ਵਸੇਵਾ ਕੀਤਾ ਜਾਵੇ ਡੰਡੀ। ਸ਼ਾਇਦ ਇਸੇ ਵਿੱਚੋਂ ਹੀ ਢਾਣੀ ਦਾ ਜਨਮ ਹੋਇਆ ਹੋਵੇ ਡੰਡੀ। ਨਵਾਂ ਅਤੇ ਵੱਡਾ ਮਹਾਨ ਕੋਸ਼ ਅਨੁਸਾਰ ਢਾਣੀ ਦਾ ਅਰਥ ਹੈ ਲਹਿੰਦੀ ਢਾਣੀ, ਪੁਆਂਦੀ ਢਾਣਾ, ਢਾਣੀ ਡੰਡੀ। ਮੰਡਲੀ, ਟੋਲੀ, ਜੱਥਾ, ਇਕੱਠ, ਸਮੂਹ, ਜਮਾਤ, ਆਬਾਦੀ ਡੰਡੀ। ਢਾਣੀ ਦੇ ਨਾਲ ਹੀ ਮਾਲ ਡੰਗਰ ਰੱਖਣ ਲਈ ਢਾਰਾ ਸ਼ਬਦ ਘੜਿਆ ਗਿਆ ਡੰਡੀ। ਢਾਰੇ ਦਾ ਅਰਥ ਹੈ ਛੰਨ, ਛੱਪਰ, ਡੰਗਰਾਂ ਨੂੰ ਰੱਖਣ ਦੀ ਥਾਂ ਡੰਡੀ। ਪੰਜਾਬੀ ਕੋਸ਼ ਅਨੁਸਾਰ ਢਾਣੀ ਦਾ ਭਾਵ ਹੈ ਮੰਡਲੀ, ਜਮਾਤ, ਟੋਲੀ ਡੰਡੀ। ਇਸ ਨਾਲ ਜੁੜੇ ਮੁਹਾਵਰੇ ਵੀ ਮਿਲਦੇ ਹਨ। ਢਾਣੀ ਬੰਨ੍ਹਣਾ, ਇਕੱਠੇ ਹੋਣਾ, ਮੰਡਲੀ ਬਣਾਉਣਾ, ਢਾਣੀ ਭੰਨਣੀ, ਮਨੁੱਖਾਂ ਦੇ ਇਕੱਠ ਨੂੰ ਖਿੰਡਾਉਣਾ, ਕੋਈ ਨਾਟਕ ਖੇਡਣਾ ਡੰਡੀ। ਜੇ ਮਨੁੱਖੀ ਵਸੇਵਿਆਂ ਦੀ ਗੱਲ ਕਰੀਏ ਤਾਂ ਗ੍ਰਾਮ, ਪਿੰਡ, ਨਗਰ, ਖੇੜਾ, ਸ਼ਹਿਰ, ਕਸਬਾ, ਕਲਾਂ, ਖੁਰਦ, ਕੱਟੜਾ, ਮੁਹੱਲਾ ਵਰਗੇ ਅਨੇਕਾਂ ਸ਼ਬਦ ਨਜ਼ਰ ਆਉਂਦੇ ਹਨ ਡੰਡੀ। ਇਹਨਾਂ ਦਾ ਪਸਾਰਾ ਭਾਰਤ ਵਿੱਚ ਹੀ ਨਹੀਂ ਸਗੋਂ ਦੁਨੀਆਂ ਦੇ ਕਈ ਮੁਲਕਾਂ ਵਿੱਚ ਮਿਲਦਾ ਹੈ ਡੰਡੀ। ਭਾਰਤ ਦੇ ਗੁਆਂਢੀ ਮੁਲਕਾਂ ਪਾਕਿਸਤਾਨ, ਬੰਗਲਾਦੇਸ਼, ਸ੍ਰੀਲੰਕਾ ਰੈਡੀ, ਅਫ਼ਗਾਨਿਸਤਾਨ ਸਮੇਤ ਏਸ਼ੀਆ ਦੇ ਦਰਜਨਾਂ ਮੁਲਕਾਂ ਅਤੇ ਵਿਸ਼ੇਸ਼ ਕਰਕੇ ਪੂਰਬੀ ਏਸ਼ੀਆ ਵਿੱਚ ਅਜਿਹੇ ਵਸੇਵਿਆਂ ਦੀ ਨਿਸ਼ਾਨਦੇਹੀ ਕੀਤੀ ਜਾ ਸਕਦੀ ਹੈ ਡੰਡੀ।
ਢਾਣੀ ਵਰਗੇ ਸ਼ਬਦ ਦੀ ਘਾੜਤ ਪਿੱਛੇ ਮਨੁੱਖਾਂ ਦੀ ਉਹ ਮਜਬੂਰੀ ਨਜ਼ਰ ਆਉਂਦੀ ਹੈ, ਜਿਹੜੇ ਖੇਤੀਬਾੜੀ ਕਰਦੇ ਪਿੰਡਾਂ, ਨਗਰਾਂ, ਕਸਬਿਆਂ ਤੋਂ ਦੂਰ ਵਸ ਗਏ ਡੰਡੀ। ਢਾਣੀ ਸ਼ਬਦ ਅੱਜ-ਕੱਲ੍ਹ ਸਾਰੇ ਦੇਸ਼ ਵਿੱਚ ਪ੍ਰਚਲਿਤ ਹੈ ਡੰਡੀ। ਰਾਜਸਥਾਨ, ਹਰਿਆਣੇ ਵਿੱਚ ਵੀ ਕਈ ਢਾਣੀਆਂ ਮਸ਼ਹੂਰ ਹਨ, ਜਿਵੇਂ ਚੋਖੀ ਢਾਣੀ, ਕਰਮੋਂ ਕੀ ਢਾਣੀ, ਜੈਸਲਮੇਰ, ਗੰਗਾ ਰਾਮ ਕੀ ਢਾਣੀ, ਢਾਣੀ ਕੜਾਕਾ ਸਿੰਘ ਆਦਿ ਡੰਡੀ। ਪੰਜਾਬ ਵਿੱਚ ਇਸ ਦੇ ਮੁਕਾਬਲੇ ਮਾਝੇ ਵਿੱਚ ਬਹਿਕ ਵੀ ਛੋਟੇ ਵਸੇਬੇ ਦਾ ਵਾਚਕ ਸ਼ਬਦ ਹੈ ਡੰਡੀ। ਮਹਾਰਾਸ਼ਟਰ ਵਿੱਚ ਢਾਣੀ ਲਈ ਢਾਣਾ ਜਾਂ ਢਾਣੇ ਸ਼ਬਦ ਪ੍ਰਚਲਿਤ ਹੈ ਅਤੇ ਇਹ ਦਸ-ਵੀਹ ਘਰਾਂ ਦਾ ਵਸੇਬਾ ਹੁੰਦਾ ਹੈ ਡੰਡੀ। ਇਸ ਤੋਂ ਜ਼ਿਆਦਾ ਘਰਾਂ ਦੇ ਵਸੇਬੇ ਲਈ ਮੋਠਾ ਢਾਣਾ ਸ਼ਬਦ ਪ੍ਰਚਲਿਤ ਹੈ। ਕਿਸੇ ਜ਼ਮਾਨੇ ਵਿੱਚ ਛੋਟੇ ਵਸੇਬੇ ਸ਼ਹਿਰਾਂ ਵਿੱਚ ਵੀ ਤਬਦੀਲ ਹੋ ਗਏ, ਜਿਵੇਂ ਮਹਾਰਾਸ਼ਟਰ ਦਾ ਬੁਲਢਾਣਾ ਜ਼ਿਲ੍ਹਾ ਡੰਡੀ। ਮੱਧ ਪ੍ਰਦੇਸ਼ ਵਿੱਚ ਢਾਣੀ ਜਾਂ ਢਾਣੇ ਲਈ ਢਾਨੀ ਅਤੇ ਢਾਨਾ ਸ਼ਬਦ ਪ੍ਰਚਲਿਤ ਹੈ, ਜਿਵੇਂ ਢਾਨਾ ਸਾਗਰ, ਚਚੌਲੀ ਢਾਨਾ, ਖਮਦੌੜਾ ਢਾਨਾ, ਢਾਡੇ ਕੀ ਢਾਨਾ ਡੰਡੀ। ਹਰਿਆਣੇ ਵਿੱਚ ਢਾਣਾ ਨਰਸਾਨ, ਢਾਣਾ ਕਲਾਂ, ਹਾਂਸੀ ਢਾਣਾ, ਢਾਣਾ ਰੱਡਾ ਵਰਗੇ ਵਸੇਬੇ ਮਿਲਦੇ ਹਨ ਡੰਡੀ। ਸ਼ਬਦਾਂ ਵਿੱਚ ਧਾਨੀ ਹੈ, ਜਿਸ ਨਾਲ ਜੁੜਿਆ ਸ਼ਬਦ ਰਾਜਧਾਨੀ ਡੰਡੀ। ਧਾਨੀ ਅਸਲ ਵਿੱਚ ਵਸੇਬੇ ਦੀ ਸਭ ਤੋਂ ਛੋਟੀ ਇਕਾਈ ਹੈ ਡੰਡੀ। ਸੱਭਿਅਤਾ ਦੇ ਵਿਕਸਕ੍ਰਮ ਵਿੱਚ ਮਨੁੱਖ ਨੇ ਧਾਨੀ ਸ਼ਬਦ ਨੂੰ ਵਿਸਾਰਿਆ ਨਹੀਂ।